ਸਹੀ ਤਾਂ ਹੈ ਕੈਨਾਂਗੀ ਆਈ ਅਦਾਲਤਾਂ ਜਨੇ ਕੰਮਣਾ ਲਗਾ ਰੱਦ ਕਰਾ ਤਾ ਫਿਰ ਤੇ ਸਾਰੀ ਦਿਨ ਲਈ ਰੱਖਦਾ ਹੈ ਜੇ ਜੇ ਖਦ ਰੱਦ ਕਰਤੀ ਫਿਰ ਅਦਾਲਤਾਂ ਦਾ ਫੇਲ ਹੈ ਇਹ ਈ ਆ ਕੀ ਹਣੀ ਫਿਰ ਜੀ ਇਹ ਨੂੰ ਫੇਲ ਹੋਣਾ ਪਊ ਅਦਾਲਤਾਂ ਦਾ ਫੇਲ ਨਹੀਂ ਰਹਿੰਗੇ ਕੀ ਮਲੂ ਤੁਸੀਂ ਕਹਿੰਦੇ ਪੇਸ਼ ਹੋਵੇ ਇਥੇ ਆ ਕੋਈ ਛੁਣਾ ਪਊਗਾ ਤਾਂ ਜੇ ਪਾਇਆ ਤਖੜੀਆਂ ਲਾ ਕੇ ਟੂਹੜੀਆਂ ਚ ਜੁੰਡਾਂ ਦਾ ਫੜਕੇ ਲੈ ਆਉਂਦੇ ਜੇ ਜਦ ਅਦਾਲਤਾਂ ਦੀ ਚਰਕਾਈ ਹੈ ਤੇ ਰਾਤ ਵੀ ਤਾਂ ਜਦੋਂ ਮੈਂ ਦੇਖਾਇਆ ਇਹਦੇ ਨਿਆਂ ਕਰਦੀ ਉਹ ਵalten ਦੀ ਕੁਰਸੀਆਂ ਮਿਲੀਆਂ ਤੇ ਉਹਨਾਂ ਨੂੰ ਰੱਬ ਦਾ ਵੀ ਡਰਾ ਰੱਬ ਦਾ ਹੁਕਮ ਮੰਨ ਕੇ ਆ ਤਾਂ ਉਹਦੇ ਹੁਕਮ ਕਰਦੇ ਆ ਰੱਬ ਨੂੰ ਕਲਮਾਂ ਇਹ ਗੱਟ ਕੰਮ ਤੇ ਤਾਂ ਚੱਲਦੀ ਨਹੀਂ ਸਹੀ ਕੰਮ ਦੇ ਕਾਬੂ ਚੱਲਦੀ ਆ ਤਾਂ ਨਹੀਂ ਐਂ ਦਾ ਤੱਤੀ ਸਮਾਂ ਨਹੀਂ ਪੁੱਠਾ ਦਾ ਜੇ ਇਸ ਤਰ੍ਹਾਂ ਨਿਆਂ ਹੋਣਾ ਉਹ ਇਹ ਤਾਂ ਨਿਆਂ ਹੋਊਗਾ ਨਿਆਂ ਕਰਨਾ ਪਊਗਾ ਵalten ਗੱਦੀ ਵੱਜ ਕੇ ਕਰਨਾ ਪਊਗਾ ਦੁਨੀਆ ਜਾਣੂ ਹੀ ਲੋਕ ਜਾਣਣਗੇ ਤੇ ਜਿਨ੍ਹਾਂ ਦੇ ਇੱਥੇ ਨਿਆਂ ਹੁੰਦੇ ਤੇ ਗਾਂ ਦਰਗਾਹ ਦੀ ਮਾਨ ਹੁੰਦੀ ਜਨਾਂ ਦੀ ਉਹਨੂੰ ਨਿਆਂ ਕਰਨਾ ਪਊਗਾ ਰੱਬ ਨੂੰ ਯਾਦ ਕਰਕੇ। ਜੇ ਪਿਛਲੇ ਪੱਲੇ ਇੱਕ ਵਾਰੀ ਤਰੀਕ ਦੇ ਆਏ ਸੀ ਉਦੋਂ ਕਗਨਾ ਨੇ ਕਿਹਾ ਸੀ ਮੈਨੂੰ ਪੰਜਾਬ ਤੇ ਆਉਣ ਲੱਗਿਆ ਖਤਰਾ ਹੈ ਜਾਂ ਮੈਨੂੰ ਇੱਥੇ ਪੰਜਾਬੀਆਂ ਤੋਂ ਜਾਂ ਕਿਸਾਨਾਂ ਤੋਂ ਡਰ ਰਿਹਾ ਤੁਸੀਂ ਕੀ ਅਸੀਂ ਆਖੇ ਕੋਈ ਪੰਜਾਬੀ ਨਹੀਂ ਕਿਸੇ ਨੂੰ ਖਸਾਲੇ। ਕਹਿੰਦੇ ਆਦਿ ਜੇ ਤੋ ਯਾਦੀਆਂ ਨੇ ਕਿਹੜਾ ਗੁਨਾਹ ਹੈ ਹੋਣਾ ਤੇ ਉਹਨੂੰ ਖਸਾਖ ਕੇ ਉਹ ਤਾਂ ਅੱਗੇ ਕੰਮਾਂ ਕੀ ਪੂਰੇ ਹੋ ਦੀ ਤੇ ਅੱਗੇ ਜੇਲ੍ਹੇ ਦੀਆਂ ਗੱਲਾਂ ਨਹੀਂ ਤੇ ਨਰਜੀ ਜਾਣ ਤਿਆਹਦੀ ਹੈ ਝੂਠ ਮੂਠ ਬਕਦੀ ਹੈ ਉਹਦੇ ਅੰਦਰ ਸੱਚਾਈ ਨਹੀਂ ਹੋਰ ਮੰਨਤਾ ਹਕਾਰ ਦੇ ਬੋਲ ਬੋਲੇ ਹੋ ਗਿਆ ਤੇ ਹਕਾਰ ਦੀ ਭਰੀਏ ਪਾਈ ਸਿੱਧੀ ਹੋ ਕੇ ਜੇ ਕੋਈ ਸਿੱਧਾ ਹੋਊਗਾ ਤਾਂ ਰੱਬ ਸਾਥੇ ਥੇ ਥਾਮ ਨੇ ਉਹ ਸਿੱਧੀ ਨਹੀਂ ਜਿਹੜੇ ਰੱਬ ਦੀ ਕਲਾਕੀ ਹੈ ਕੋਰਟ ਵੱਲੋਂ ਇਹ ਵੀ ਕਪਟੀਸ਼ਨ ਹੋਈ ਹੈ ਮਾਦਾ ਜੀ ਜੇ ਏ 15 ਤਰੀਕ ਤੇ ਨਹੀਂ ਤਾਂ ਉਹਦੇ ਦੀ ਜਮਾਨਤ ਹੈ ਉਹ ਅਰਜੀ ਕੈਨਸਲ ਹੋ ਜੂਗੀ ਕਿ ਉਹਦੇ ਉੱਤੇ ਜਿਹੜਾ ਅਰੈਸਟ ਵਾਰੰਟ ਜਿਹੜਾ ਜਾਰੀ ਹੋਊਗਾ ਅਰੈਸਟ ਵਾਲੀ ਜਿਹੜਾ ਉਹ ਜਾਰੀ ਹੋ ਜਾਣਗੇ ਕੀ ਕੋਰਟ ਕਹਿੰਦੇ ਜਾਰੀ ਹੋਣਾ ਹੀ ਹੋਣ ਵਾਲੇ ਆਪਿਆ ਅੱਥ ਕਦੀ ਲੈ ਕੇ ਉਹਨਾਂ ਨੇ ਕਿੱਸੇ ਨੂੰ ਪੜ੍ਹ ਕੇ ਕਿਹੜੀ ਸਹੀ ਹਕੀਕਤਾਂ ਨੂੰ ਕਿਸੇ ਨਾ ਹੋਈਆਂ ਇਹ ਵਾਈ ਵੱਡੀ ਏ ਤੇ ਰਾਮ ਤਾਂ ਤਾਂ ਫਿਕੀ ਇਹ ਅਦਾਲਤਾਂ ਫੇਲ ਕਰੂੰਗੀ ਇਹ ਇਹ ਅਦਾਲਤਾਂ ਫੇਲ ਹੋ ਜਾਣਾ ਤੇ ਫਿਰ ਇਹਨੂੰ ਵੀ ਅਦਾਲਤਾਂ ਨਹੀਂ ਖਰਾਸਤ ਗਈ ਹੀ ਹੋਈ ਜਿਹੜੀ ਲੱਗੀ ਆਪੀ ਅਦਾਲਤ ਤੋਂ ਉੱਤੋਂ ਗਈ ਥਰ ਅਦਾਲਤਾਂ ਤਾਂ ਮਾੜੀਆਂ ਤੇ ਇਹ ਤੱਕ ਨਹੀਂ ਲੱਗ ਜੂ ਨੰਗਜੂ ਇਹਦੇ ਮਲੂ ਨਹੀਂ ਆਣਾ ਚਾਹੁੰਦੇ ਕਿ ਹੋਰ ਕੋਈ ਅਦਾਲਤ ਜਾਣਾ ਚਾਹੁੰਦੇ ਹੈ ਕੀ ਲੱਗਦਾ ਤੁਹਾਨੂੰ ਹੋਰ ਅਦਾਲਤ ਪਰੰਗਰਾ ਦੀ ਵੀ ਕარი ਤੇ ਦਿਖੋ ਵੀ ਉਹ ਚਾਹਣਾ ਉਹ ਨਹੀਂ ਕਰੂਆ ਉਹ ਵੀ ਨਹੀਂ ਆ ਸਾਤੇ ਲਈ ਕਰੂ ਉਹ ਵੀ ਕੁਦਰਤ ਨੇ ਆਪਾਂ ਰਾਣੀ ਨਹੀਂ ਕਰਦਾ ਕੋਈ ਲੋਕ ਆ ਹੁੰਦੇ ਆ ਕਿ ਰੱਬ ਨੇ ਐ ਕਰਤਾ ਬੰਦਾ ਆਪਦੇ ਕਰਮਾਂ ਦੇ ਭੋਗ ਭੋਗੇ ਤੇ ਮੂਰਖ ਦੋਸ਼ ਭੁਗਾਨ ਨੂੰ ਆਉਂਦਾ ਹੈ انسان ਜੋ ਵੀ ਆ ਉਹਦੇ ਕਰਮਾਂ ਦਾ ਫਲ ਪੰਡਾ ਹੈ ਤੇਰਾ ਬੰਦਾ ਰੱਬ ਕਿਸੇ ਨੂੰ ਕਿਸ ਨਹੀਂ ਆਦਾ ਬੰਦਾ ਆਪਦੇ ਕਰਮਾਂ ਦੇ ਭੋਗ ਭੋਗਦਾ ਭਾਈ ਜਿਹੜਾ ਕੀਤਾ ਹੈ ਉਹ ਹੀ ਭੋਗਣਾ ਪੈਂਦਾ ਸਿੱਧਾ ਹੋ ਕੇ ਭੋਗਿਆ ਆਸਕੇ ਭੋਗ ਲਈ ਕੋਈ ਤੇ ਕੋਈ ਹੋ ਕੇ ਭੋਗ ਜੀ ਭੋਗਣਾ ਪਊਗਾ ਆ ਤਾਂ ਤੁਹਾਨੂੰ ਨੇ ਐਨੇ ਬੀਅੰਡ ਤਾਂ ਮਿਲਿਆ ਸੀ ਪਹਿਲਾਂ ਤੁਹਾਨੂੰ ਕੋਈ ਗੱਲਬਾਤ ਨਹੀਂ ਮੈਨੂੰ ਨਹੀਂ ਮਿਲੀ ਬਾਈ ਨਹੀਂ ਮਿਲੀ ਬਸ ਜਿਹੜੇ ਨੇ ਸਰਕਾਰ ਨੇ ਡਰ ਪਾਇਆ ਕਿਸਾਨਾਂ ਤੇ ਕਾਨੂੰਨ ਜਿਹੜੇ ਬਣਾਤੇ ਵੀ ਥੇ ਪਲਾਟ ਬਣਾਉਗੇ ਜ਼ਮੀਨਾਂ ਦੇ ਖੋਲਾਂਗੇ ਕਿਸਾਨਾਂ ਤੋਂ